ਇੱਧਰ ਆ ਜਾ ਦਵਿੰਦਰ, ਤੂੰ ਵੀ ਇੱਧਰ ਆ।
ਅੱਜ ਜਿਹੜੀ ਵਿਚਾਰ ਚਰਚਾ ਹੋਈ ਹੈ
ਚੱਪੜ ਚਿੜੀ
ਚੱਪੜਚਿੜੀ ਗੁਰਦੁਆਰਾ ਸਾਹਿਬ ਅਸੀਂ ਇਕੱਠੇ ਹੋਏ ਹਾਂ। ਜਿਹੜੀ ਮਹੀਨਾਵਾਰ ਮੀਟਿੰਗ ਆ ਸਾਡੀ ਬਾਰਾਂ ਤਰੀਕ ਨੂੰ, ਹਰੇਕ ਬਾਰਾਂ ਤਰੀਕ ਨੂੰ ਹੁੰਦੀ ਹੈ। ਬੀਕੇਯੂ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਮੋਹਾਲੀ ਦਵਿੰਦਰ ਸਿੰਘ ਦੇਖਲਾ। ਅੱਜ ਅਸੀਂ ਜਿਹੜੀ ਵਿਚਾਰ ਚਰਚਾ ਕਰੀ ਹੈ, ਇੱਕ ਤਾਂ ਅਸੀਂ ਜਿਹੜੀ ਸਾਡੀ ਮੋਗੇ ਰੈਲੀ ਸੀ ਨੌਂ ਤਰੀਕ ਨੂੰ, ਉਹ 'ਚ ਜਿਹੜੀ ਸੰਗਤ ਪਹੁੰਚੀ ਹੈ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਿਆ। ਬਾਕੀ ਜਿਹੜੀ ਹੁਣ ਸਾਡੀ ਗਾਹਾਂ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਤੇਰਾਂ ਤਰੀਕ ਨੂੰ, ਜਿਸ ਤਰ੍ਹਾਂ ਉੱਥੇ ਸਾਡਾ ਖਨੌਰੀ ਬਾਰਡਰ 'ਤੇ ਧਰਨਾ ਚੱਲਦਾ ਕਿਸਾਨਾਂ ਦਾ, ਉਹਦੇ ਵਿੱਚ ਜੋ ਫੈਸਲਾ ਕਰੋਗੇ ਉਹਦੇ ਨਾਲ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਖੜਨਗੀਆਂ। ਬਾਕੀ ਕੱਲ੍ਹ ਨੂੰ ਤੇਰਾਂ ਤਰੀਕ ਨੂੰ ਜਿਹੜੇ ਸਾਡੇ ਕੋਲ ਖੇਤੀ ਕਾਨੂੰਨ, ਖੇਤੀ ਵਿਰੋਧੀ ਕਾਨੂੰਨ ਸੈਂਟਰ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਫੂਕੀਆਂ ਜਾਣਗੀਆਂ ਡੀਸੀ ਦਫ਼ਤਰ ਤੇ ਐਸਡੀਐਮ ਦਫ਼ਤਰ। ਬਾਕੀ ਹੋਰ ਅਸੀਂ ਜਿਹੜੀਆਂ ਸਾਡੇ ਮਸਲੇ ਦੇ ਉਹ ਵਿਚਾਰੇ ਗਏ ਹੈ। ਡੱਲੇਵਾਲ ਜੀ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹਨਾਂ ਬਾਰੇ ਮਰਨ ਵਰਤ ਰੱਖਿਆ ਵਾ, ਉਹਦੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਉਹਨਾਂ ਨਾਲ ਹਮਦਰਦੀ ਪ੍ਰਗਟਾਉਂਦੀਆਂ ਹੋਈਆਂ ਸਾਰੀਆਂ ਉਹਨਾਂ ਦਾ ਸਾਥ ਦੇਣ ਲਈ ਕੱਲ੍ਹ ਨੂੰ ਮੀਟਿੰਗ ਕਰ ਰਹੀਆਂ। ਜੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਸੰਘਰਸ਼ ਨੂੰ ਬਹੁਤ ਜ਼ਿਆਦਾ ਬਲ ਮਿਲੂਗਾ, ਜਿਹਦੇ ਬਾਰੇ ਕੇਂਦਰ ਸਰਕਾਰ ਨੂੰ ਝੁਕਣਾ ਪਊਗਾ।